ਲੱਗਦਾ ਕਿ ਚਾਰ ਸੌ ਪਾਰ ਮੋਦੀ ਬੀਜੇਪੀ ਦੇ ਹੱਕ 'ਚ ਹੋਊਗਾ? ਚਾਰ ਸੌ ਪਰ ਪਾਰ ਤਾਂ ਕਾਂਗਰਸ ਦੇ ਹੱਕ 'ਚ ਵੀ ਤਾਂ ਹੋ ਸਕਦਾ। ਲੱਗਦਾ ਨਹੀਂ ਕਿ ਕਿਸ ਤਰੀਕੇ ਦਾ ਹੰਗਾਰਾ ਮਿਲ ਰਿਹਾ ਲੋਕਾਂ ਦਾ। ਆਪਾਂ ਸਭ ਨੂੰ ਪਤਾ ਕਿ ਜੋ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਦੇ ਨਾਲ ਕੀਤਾ ਸੀ, ਚਾਹੇ ਉਹ ਬੇਰੋਜ਼ਗਾਰੀ ਨੂੰ ਖਤਮ ਕਰਨ ਦੀ ਗੱਲ ਸੀ, ਚਾਹੇ ਪੰਜਾਬ 'ਚੋਂ ਮਾਈਨਿੰਗ, ਇਲੀਗਲ ਮਾਈਨਿੰਗ ਨੂੰ ਬੰਦ ਕਰਨ ਦੀ ਗੱਲ ਸੀ, ਚਾਹੇ ਪੰਜਾਬ 'ਚੋਂ ਨਸ਼ਾ ਖਤਮ ਕਰਨ ਦੀ ਗੱਲ ਸੀ, ਅੱਜ ਨਸ਼ਾ ਵੀ ਦੱਬ ਕੇ ਚੱਲ ਰਿਹਾ ਹੈ, ਅੱਜ ਪੰਜਾਬ 'ਚ ਇਲੀਗਲ ਮਾਈਨਿੰਗ ਵੀ ਦੱਬ ਕੇ ਚੱਲ ਰਹੀ ਹੈ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਸਰਕਾਰ ਦੇ ਲੋਕਾਂ ਨੂੰ, ਵਿਜੇ ਇੰਦਰ ਸਿੰਗਲਾ ਨੇ ਚੁੱਪ ਨਹੀਂ ਬੈਠਣਾ, ਇਸ ਗੱਲ ਦੇ ਉੱਪਰ ਦਬਾ ਕੇ ਲੜਾਈ ਲੜੂੰਗਾ, ਚਾਹੇ ਕੋਈ ਬੰਦਾ ਜਿੰਨਾ ਮਰਜ਼ੀ ਦਬਾਅ ਪਾਉਣ ਦੀ ਕੋਸ਼ਿਸ਼ ਕਰੇ, ਮੈਂ ਡਰਨ ਵਾਲਾ ਨਹੀਂ। ਇਲੀਗਲ ਮਾਈਨਿੰਗ ਬੰਦ ਕਰਕੇ ਰੱਖਾਂਗੇ ਔਰ ਪੰਜਾਬ ਦੇ ਵਿੱਚੋਂ ਨਸ਼ਾ ਬਾਹਰ ਕੱਢਾਂਗੇ ਤਾਂ ਕਿ ਸਾਡੇ ਆਉਣ ਵਾਲੇ ਭਵਿੱਖ, ਜਿਹੜਾ ਪੰਜਾਬ ਦੀ ਨੌਜਵਾਨੀ ਹੈ, ਉਸ ਤਕੜੇ ਤਰੀਕੇ ਨਾਲ ਉਹਨਾਂ ਨੂੰ ਮਜ਼ਬੂਤ ਕਰ ਸਕੀਏ। ਫਿਰ ਇਹਦਾ ਮਤਲਬ ਧੜੀ ਬੰਦੀ ਕਿੱਥੇ ਹੈ? ਕਿਹਦੇ ਧੜੇਬੰਦੀ ਕੀ? ਉਤਸ਼ਾਹ ਸਾਰੇ ਲੋਕਾਂ ਦੇ ਵਿੱਚ ਹੈਗਾ, ਸਾਰੀ ਕਾਂਗਰਸ ਪਾਰਟੀ ਇਕੱਠੀ ਹੈ, ਇਕੱਠੀ ਹੋ ਕੇ ਚੋਣ ਲੜ ਰਹੀ ਹੈ ਔਰ ਵਧੀਆ ਤਰੀਕੇ ਨਾਲ ਸਾਰੀ ਕਾਂਗਰਸ ਪਾਰਟੀ ਦੇ ਸਹਿਯੋਗ ਦੇ ਨਾਲ ਅਸੀਂ ਵਧੀਆ ਜਿੱਤ ਹਾਸਲ ਕਰਾਂਗੇ।
ਉਹ ਇਹ ਕੱਲ੍ਹ ਸਿੰਗਲਾ ਸਾਹਿਬ ਨੇ ਪਰਸੋਂ ਟਾਈਮ ਦਿੱਤਾ ਸੀ, ਕੱਲ੍ਹ ਇਹਨਾਂ ਤੋਂ ਨਹੀਂ ਆ ਹੋਈ, ਨਹੀਂ ਆ ਹੋਇਆ, ਪਰ ਇਹਨਾਂ ਨੇ ਕੱਲ੍ਹ ਸ਼ਾਰਟ ਟਾਈਮ ਤੇ ਵੀ ਦਿੱਤਾ।
ਜੂਣੀ ਕਹਿਣਾ ਇਹ ਗੱਲ।
ਅੱਜ ਲੋਕ ਆਪ, ਹੁਣ ਅਸੀਂ ਪ੍ਰੋਗਰਾਮ ਜਿਹੜੇ ਦੋ ਆ, ਜੇ ਹੋਰ ਪ੍ਰੋਗਰਾਮਾਂ 'ਚ ਜਾਣਾ, ਕਿਉਂਕਿ ਲੋਕ ਆਪ ਮੁਹਾਰੇ ਪ੍ਰੋਗਰਾਮ ਮੰਗ ਰਹੇ ਆ ਔਰ ਕਿਸੇ ਨੂੰ ਕਿਤੇੋਂ ਫੋਨ ਆ ਰਿਹਾ, ਕਿਸੇ ਨੂੰ ਕਿਤੇੋਂ ਫੋਨ ਆ ਰਿਹਾ ਕਿ ਸਿੰਗਲਾ ਸਾਹਿਬ ਨੂੰ ਪਿੰਡ ਬੁਲਾਓ। ਬਿਲਕੁਲ ਜੀ, ਕਾਂਗਰਸ ਪੱਖੀ ਹਵਾ ਚੱਲ ਰਹੀ ਆ ਔਰ ਮੈਨੂੰ ਲੱਗਦਾ ਭਈ ਆਉਣ ਵਾਲੀ ਚਾਰ ਤਰੀਕ ਨੂੰ ਅਸੀਂ ਗੜ੍ਹਸ਼ੰਕਰ ਹਲਕੇ ਤੋਂ ਬਹੁਤ ਵੱਡੀ ਲੀਡ ਇਹਨਾਂ ਨੂੰ ਦੇ ਕੇ ਜਾਵਾਂਗੇ।